ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜਿਹੜੇ ਭੈਣ ਭਰਾ ਤਿੰਨ ਤੋਂ ਪੰਜ ਵਜੇ ਦੇ ਵਿਚਕਾਰ ਉੱਠ ਜਾਂਦੇ ਹਨ, ਉਹ ਇਹ ਦੋ ਕੰਮ ਵੀ ਕਰ ਲੈਣ ਤਾਂ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦੇ ਢੇਰ ਲੱਗ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਇਸ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਜ ਦੀ ਜਾਣਕਾਰੀ ਤੁਹਾਡੇ ਲਈ ਬਹੁਤ ਖਾਸ ਸਾਬਿਤ ਹੋ ਜਾਵੇਗੀ। ਜਿਹੜੇ ਭੈਣ ਭਰਾ ਸਵੇਰੇ ਤਿੰਨ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਉੱਠ ਜਾਂਦੇ ਹਨ, ਉਹ ਭੈਣ ਭਰਾ ਇਸ ਸ਼ਬਦ ਦਾ ਜਾਪ ਜ਼ਰੂਰ ਕਰਿਆ ਕਰੋ। ਭਾਵੇਂ ਤੁਸੀਂ ਪੰਜ ਦਸ ਮਿੰਟ ਹੀ ਕਰ ਲਓ, ਤੁਹਾਡੇ ਕੱਢੇ ਹੋਏ ਪੰਜ ਦਸ ਮਿੰਟ ਹੀ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਣਗੇ, ਤੁਹਾਡੇ ਪੂਰੇ ਪਰਿਵਾਰ ਦੀ ਜ਼ਿੰਦਗੀ ਬਦਲ ਜਾਵੇਗੀ। ਖਾਸ ਕਰਕੇ ਭੈਣਾਂ ਬੀਬੀਆਂ ਜ਼ਰੂਰ ਧਿਆਨ ਦਿਓ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਬਚਨ ਕਰਿਆ ਕਰਦੇ ਸੀ ਕਿ ਜਿਸ ਘਰ ਦੀਆਂ ਭੈਣਾਂ ਬੀਬੀਆਂ ਭਾਵ ਕਿ ਔਰਤਾਂ ਨਾਮ ਜਪਦੀਆਂ ਹਨ, ਭਜਨ ਬੰਦਗੀ ਕਰਦੀਆਂ ਹਨ, ਉਹ ਤਾਂ ਪੂਰੇ ਪਰਿਵਾਰ ਦੀ ਮੌਜ ਲੱਗ ਜਾਂਦੀ ਹੈ। ਕਿਉਂਕਿ ਸਾਧ ਸੰਗਤ ਜੀ, ਨਾਮ ਜਪਣ ਵਾਲਾ ਮਨੁੱਖ ਜਿਹੜਾ ਵੀ ਕੰਮ ਕਰਦਾ ਹੈ, ਉਹਦੇ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਹੈ, ਨਾਮ ਦਾ ਅਸਰ ਹੁੰਦਾ ਹੈ। ਤਾਂ ਫਿਰ ਨਾਮ ਜਪਣ ਵਾਲੀਆਂ ਭੈਣਾਂ ਬੀਬੀਆਂ ਜਦੋਂ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਹਨ, ਉਹਨਾਂ ਦੇ ਜਪੇ ਹੋਏ ਦਾ ਅਸਰ ਉਹਨਾਂ ਦੇ ਬਣਾਏ ਹੋਏ ਭੋਜਨ ਪ੍ਰਸ਼ਾਦੇ ਵਿੱਚ ਪੈ ਜਾਂਦਾ ਹੈ। ਫਿਰ ਉਹ ਭੋਜਨ ਪ੍ਰਸ਼ਾਦਾ ਜਿਹੜੇ ਜਿਹੜੇ ਵੀ ਛਕਦੇ ਹਨ, ਉਹਨਾਂ ਜੀਆਂ ਦੇ ਤਨ ਮਨ ਦੇ ਰੋਗ ਦੂਰ ਹੋ ਜਾਂਦੇ ਹਨ। ਹੋਰ ਬਾਕੀ ਵੀ ਭੈਣਾਂ ਬੀਬੀਆਂ ਆਪਣੇ ਘਰ ਦੇ ਕਿੰਨੇ ਕੰਮ ਕਰਦੀਆਂ ਹਨ, ਪੂਰੇ ਘਰ ਦੇ ਵਿੱਚ ਕੋਈ ਨਾ ਕੋਈ ਕੰਮ ਧੰਦਾ ਕਰਦੀਆਂ ਹੀ ਰਹਿੰਦੀਆਂ ਹਨ। ਤਾਂ ਇਸ ਤਰ੍ਹਾਂ ਜੇਕਰ ਘਰ ਵਿੱਚ ਬੀਬੀਆਂ ਭੈਣਾਂ ਨਾਮ ਜਪਦੀਆਂ ਹੋਣ, ਆਪਣੇ ਦਿਨ ਦੀ ਸ਼ੁਰੂਆਤ ਇਸ ਤਰੀਕੇ ਨਾਲ ਕਰਦੀਆਂ ਹੋਣ, ਤਾਂ ਫਿਰ ਪੂਰੇ ਘਰ ਪਰਿਵਾਰ ਦਾ ਮਾਹੌਲ ਹੀ ਪੋਜ਼ੀਟਿਵ ਹੋ ਜਾਵੇਗਾ, ਪਵਿੱਤਰ ਹੋ ਜਾਵੇਗਾ। ਵੈਸੇ ਤਾਂ ਚਲੋ ਕਿ ਸਭ ਦੇ ਲਈ ਜ਼ਰੂਰੀ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪੋ, ਪਰ ਭੈਣਾਂ ਬੀਬੀਆਂ ਦਾ ਖਾਸ ਧਿਆਨ ਹੁੰਦਾ ਹੈ ਇਹਨਾਂ ਕੰਮਾਂ ਵਿੱਚ, ਕਿਉਂਕਿ ਉਹਨਾਂ ਦੇ ਜਪਣ ਦੇ ਨਾਲ ਪੂਰੇ ਪਰਿਵਾਰ ਦਾ ਭਲਾ ਹੋ ਸਕਦਾ ਹੈ। ਸਾਧ ਸੰਗਤ ਜੀ, ਕਈ ਵਾਰੀ ਕੀ ਹੁੰਦਾ ਹੈ, ਆਪਣੀ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਇੰਨੀਆਂ ਵੱਧ ਜਾਂਦੀਆਂ ਹਨ ਕਿ ਸਾਡਾ ਦਿਲ ਅੰਦਰੋਂ ਹੀ ਰੋਂਦਾ ਹੁੰਦਾ ਹੈ। ਪਰ ਉੱਪਰੋਂ ਉੱਪਰੋਂ ਅਸੀਂ ਭਾਵੇਂ ਹੱਸਦੇ ਹਾਂ, ਪਰ ਧੁਰ ਅੰਦਰ ਕਈ ਤਰ੍ਹਾਂ ਦੇ ਵਲਵਲੇ ਚੱਲਦੇ ਹਨ, ਕਈ ਤਰ੍ਹਾਂ ਦੇ ਵਿਚਾਰ ਚੱਲਦੇ ਹਨ ਕਿ ਮੇਰੀ ਜ਼ਿੰਦਗੀ ਵਿੱਚ ਇਹ ਦੁੱਖ ਕਿਉਂ ਆਇਆ, ਮੇਰੀ ਜ਼ਿੰਦਗੀ ਵਿੱਚ ਇਹ ਦੁੱਖ ਤਕਲੀਫ ਕਦੋਂ ਮੇਰਾ ਖਹਿੜਾ ਛੱਡੇਗਾ, ਇਹਦੇ ਤੋਂ ਮੇਰਾ ਛੁਟਕਾਰਾ ਹੋਵੇਗਾ ਜਾਂ ਨਹੀਂ। ਮਨ ਵਿੱਚ ਇੱਦਾਂ ਦੇ ਵਿਚਾਰ ਆਉਂਦੇ ਹੀ ਰਹਿੰਦੇ ਹਨ ਕਿ ਕਾਸ਼ ਮੈਨੂੰ ਕੋਈ ਇਸ ਦਾ ਹੱਲ ਮਿਲ ਜਾਵੇ, ਮੇਰੇ ਇਹ ਦੁੱਖਾਂ ਦਾ ਅੰਤ ਛੇਤੀ ਹੋ ਜਾਵੇ। ਅਸੀਂ ਅੰਦਰੋਂ ਅੰਦਰੀ ਇੱਦਾਂ ਦੇ ਵਿਚਾਰਾਂ ਦੀ ਜੰਗ ਲੜਦੇ ਹੀ ਰਹਿੰਦੇ ਹਾਂ, ਦੁਖੀ ਰਹਿੰਦੇ ਹਾਂ।
ਕਈ ਭੈਣ ਭਰਾ ਰੱਬ ਦੇ ਨਾਲ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਕਰਦੇ ਹਨ ਕਿ ਰੱਬਾ, ਤੁਸੀਂ ਮੇਰੀ ਕਿਸਮਤ ਵਿੱਚ ਇੰਨੇ ਦੁੱਖ ਕਿਉਂ ਲਿਖ ਦਿੱਤੇ। ਭਾਵ ਕਿ ਮੈਨੂੰ ਇਹ ਗੱਲ ਵਾਰ-ਵਾਰ ਸਮਝਾਈ ਜਾਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਫ਼ ਸਪਸ਼ਟ ਰੂਪ ਵਿੱਚ ਸਮਝਾਇਆ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਸੁੱਖ ਅਸੀਂ ਭੋਗ ਰਹੇ ਹਾਂ, ਉਹ ਸਾਡੇ ਹੀ ਕਮਾਏ ਹੋਏ ਹਨ। ਅਸੀਂ ਕਰਮਾਂ ਬੱਧੀ ਦੁੱਖ ਸੁੱਖ ਭੋਗਦੇ ਹਾਂ, ਪਰ ਫਿਰ ਵੀ ਸਾਡਾ ਮਨ ਇਹ ਮੰਨਣ ਨੂੰ ਤਿਆਰ ਹੀ ਨਹੀਂ ਹੁੰਦਾ। ਜਦੋਂ ਸਾਡੀ ਜ਼ਿੰਦਗੀ ਵਿੱਚ ਕੋਈ ਦੁੱਖ ਤਕਲੀਫ ਆਉਂਦੀ ਹੈ ਤਾਂ ਬਸ ਉਹ ਕਦੇ ਰੱਬ ਨਾਲ ਗਿਲੇ ਸ਼ਿਕਵੇ ਤੇ ਸ਼ਿਕਾਇਤਾਂ ਕਰਦੇ ਹਾਂ, ਕਦੇ ਆਪਣੀ ਕਿਸਮਤ ਨੂੰ ਕੋਸਦੇ ਹਾਂ, ਰੱਬਾ ਮੇਰੀ ਜ਼ਿੰਦਗੀ ਵਿੱਚ ਇਹ ਦੁੱਖ ਤਕਲੀਫਾਂ ਕਿਉਂ ਲਿਖੀਆਂ। ਪਰ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਸਮਝਾਉਂਦਿਆਂ ਹੋਇਆਂ ਆਖਦੇ ਹਨ ਕਿ ਭਾਈ ਜੋ ਵੀ ਕਰਮ ਅਸੀਂ ਕਮਾਏ ਆ, ਇਹਨਾਂ ਕਰਮਾਂ ਦਾ ਫਲ ਸਾਨੂੰ ਹਰ ਹਾਲ ਵਿੱਚ ਭੋਗਣਾ ਪੈਣਾ ਹੈ। ਕੋਈ ਹੋਰ ਵੀ ਇਨਸਾਨ ਕਰਮ ਫਲ ਤੋਂ ਨਹੀਂ ਬਚ ਸਕਦਾ। ਪਰ ਹਾਂ, ਇੱਕ ਤਰੀਕਾ ਹੈ ਕਿ ਆਪਣੇ ਮਾੜੇ ਕਰਮਾਂ ਨੂੰ ਸੌਖੇ ਤਰੀਕੇ ਦੇ ਨਾਲ ਭੋਗਣਾ ਹੈ, ਉਹ ਹੈ ਨਾਮ ਜਪ ਕੇ। ਜਦੋਂ ਅਸੀਂ ਨਾਮ ਜਪਦੇ ਹਾਂ, ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਦੇ ਹਾਂ, ਪਰਮ ਪਿਤਾ ਪਰਮਾਤਮਾ ਜੀ ਦੇ ਦੱਸੇ ਹੋਏ ਰਾਹ ਤੇ ਚੱਲਦੇ ਹਾਂ, ਫਿਰ ਸਾਡੀ ਜ਼ਿੰਦਗੀ ਵਿੱਚ ਪੁੰਨ ਇਕੱਠੇ ਹੋ ਜਾਂਦੇ ਹਨ, ਸਾਡੇ ਕਰਮ ਨਿਰਮਲ ਹੋ ਜਾਂਦੇ ਹਨ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜੇਕਰ ਅਸੀਂ ਆਪਣੇ ਜੀਵਨ ਵਿੱਚ ਕਈ ਸਾਲਾਂ ਤੱਕ ਕੋਈ ਦੁੱਖ ਭੋਗਣਾ ਲਿਖਾ ਕੇ ਆਏ ਹਾਂ, ਤਾਂ ਉਹ ਕਈ ਸਾਲਾਂ ਦਾ ਦੁੱਖ, ਰੋਗ, ਤਕਲੀਫ ਦਿਨਾਂ ਦੇ ਵਿੱਚ ਵੀ ਕੱਟੀ ਜਾ ਸਕਦੀ ਹੈ। ਜੇ ਕਈ ਦਿਨ ਤੱਕ ਭੋਗਣੀ ਸੀ, ਉਹ ਘੰਟਿਆਂ ਦੇ ਵਿੱਚ ਵੀ ਕੱਟੀ ਜਾ ਸਕਦੀ ਹੈ। ਘੰਟਿਆਂ ਦੀ ਦੁੱਖ ਤਕਲੀਫ ਮਿੰਟਾਂ ਸਕਿੰਟਾਂ ਵਿੱਚ ਵੀ ਕੱਟੀ ਜਾ ਸਕਦੀ ਹੈ। ਪਰ ਇਹ ਸਭ ਕੁਝ ਤਾਂ ਹੋਵੇਗਾ ਜਦੋਂ ਅਸੀਂ ਪਰਮਾਤਮਾ ਜੀ ਦਾ ਨਾਮ ਜਪਾਂਗੇ। ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ, ਬਲਕਿ ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਾਂਗੇ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਰੇ ਰਾਹ ਦੱਸੇ ਹਨ। ਇਹ ਸਾਡੀ ਮਰਜ਼ੀ ਹੈ ਕਿ ਅਸੀਂ ਕਿਹੜਾ ਰਾਹ ਅਪਣਾਉਣਾ ਹੈ। ਪਰ ਸਾਧ ਸੰਗਤ ਜੀ, ਮੁੱਕਦੀ ਗੱਲ ਤਾਂ ਇਹ ਹੈ ਜੀ ਕਿ ਹੋਰ ਕੋਈ ਵੀ ਦੂਜਾ ਰਾਹ ਹੈ ਹੀ ਨਹੀਂ ਆਪਣੇ ਕਰਮਾਂ ਤੋਂ ਬਚਣ ਦਾ। ਮਹਾਂਪੁਰਖ ਜੀ ਆਖਦੇ ਹਨ ਕਿ ਕੋਈ ਵੀ ਬਹੁਤ ਵੱਡਾ ਗਿਆਨੀ ਵਿਗਿਆਨੀ ਜੋਤਸ਼ੀ ਤੁਹਾਨੂੰ ਤੁਹਾਡੇ ਭਵਿੱਖ ਬਾਰੇ ਦੱਸ ਸਕਦਾ ਹੈ, ਤੁਹਾਡੇ ਆਉਣ ਵਾਲੇ ਸਮੇਂ ਵਿੱਚ ਕੀ ਹੋਵੇਗਾ, ਪਰ ਤੁਹਾਡੇ ਆਉਣ ਵਾਲੇ ਸਮੇਂ ਨੂੰ ਬਦਲ ਨਹੀਂ ਸਕਦਾ, ਤੁਹਾਡੇ ਭਵਿੱਖ ਨੂੰ ਬਦਲ ਨਹੀਂ ਸਕਦਾ। ਪਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਐਸੀ ਤਾਕਤ ਹੈ, ਪਾਵਰ ਹੈ, ਉਹ ਤੁਹਾਡੇ ਮੱਥੇ ਦੇ ਲੇਖ ਭਾਗ ਬਦਲ ਸਕਦੇ ਹਨ, ਸਾਡੇ ਮਾੜੇ ਕਰਮਾਂ ਦੇ ਵਰਕੇ ਪਾੜ ਸਕਦੇ ਹਨ। ਤਾਂ ਫਿਰ ਜਦੋਂ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਕੋਲ ਇਹ ਸਮਰੱਥਾ ਹੈ, ਤਾਂ ਫਿਰ ਅਸੀਂ ਇੱਧਰ ਉੱਧਰ ਕਿਉਂ ਭਟਕਦੇ ਫਿਰਦੇ ਹਾਂ? ਕਿਉਂ ਜਦੋਂ ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਆਉਂਦੀਆਂ ਹਨ ਤਾਂ ਗੁਰੂ ਦਾ ਦਰ ਛੱਡ ਕੇ ਇੱਧਰ ਉੱਧਰ ਤੁਰ ਪੈਂਦੇ ਹਾਂ, ਹੋਰ ਕਈ ਤਰ੍ਹਾਂ ਦੇ ਕਰਮ ਕਾਂਡਾਂ ਵਿੱਚ ਉਲਝੇ ਪਏ ਹਾਂ। ਹੋਣਾ ਤਾਂ ਇਹ ਚਾਹੀਦਾ ਹੈ ਕਿ ਜਦੋਂ ਸਾਡੀ ਜ਼ਿੰਦਗੀ ਵਿੱਚ ਕੋਈ ਦੁੱਖ ਤਕਲੀਫ ਆਵੇ, ਕੋਈ ਮੁਸ਼ਕਿਲ ਦੀ ਘੜੀ ਆਵੇ, ਤਾਂ ਸਾਡਾ ਨਿੱਤ ਦਾ ਨੇਮ ਹੋਰ ਵੱਧ ਜਾਵੇ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਆ ਕਿ ਭਾਈ ਜੇਕਰ ਤੁਸੀਂ ਆਪਣੇ ਮਾੜੇ ਕਰਮਾਂ ਤੋਂ ਬਚਣਾ ਚਾਹੁੰਦੇ ਹੋ, ਮਾੜੇ ਕਰਮਾਂ ਨੂੰ ਛੇਤੀ ਤੋਂ ਛੇਤੀ ਘਟਾਉਣਾ ਚਾਹੁੰਦੇ ਹੋ, ਫਿਰ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨੀ ਸ਼ੁਰੂ ਕਰ ਦਿਓ, ਕਿਉਂਕਿ ਅੰਮ੍ਰਿਤ ਵੇਲੇ ਦੀ ਕੀਤੀ ਹੋਈ ਭਜਨ ਬੰਦਗੀ ਬਹੁਤ ਜ਼ਿਆਦਾ ਫਲਦਾਇਕ ਹੋ ਜਾਵੇਗੀ। ਕਈ ਭੈਣ ਭਰਾ ਚੰਗੇ ਭਲੇ ਅੰਮ੍ਰਿਤ ਵੇਲੇ ਉੱਠ ਜਾਂਦੇ ਹਨ, ਉਹਨਾਂ ਨੂੰ ਆਪਣੇ ਆਪ ਜਾਗ ਆ ਜਾਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਆਪ ਕਿਰਪਾ ਕਰਦੇ ਹਨ, ਉਠਾਉਂਦੇ ਹਨ, ਪਰ ਉਹ ਟਾਈਮ ਵੇਖ ਕੇ ਫਿਰ ਸੌਂ ਜਾਂਦੇ ਹਨ। ਕਈ ਭੈਣ ਭਰਾ ਅੰਮ੍ਰਿਤ ਵੇਲੇ ਉੱਠਣ ਦੇ ਬਾਵਜੂਦ ਸਿੱਧਾ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਸ਼ੁਰੂ ਕਰ ਦਿੰਦੇ ਹਨ। ਸਾਧ ਸੰਗਤ ਜੀ, ਮੰਨਦੇ ਹਾਂ ਕਿ ਅਸੀਂ ਘਰ ਗ੍ਰਹਿਸਤੀ ਵਾਲੇ ਹਾਂ, ਸਾਡੇ ਦੁਨਿਆਵੀ ਕੰਮ ਧੰਦੇ, ਦੁਨਿਆਵੀ ਜ਼ਿੰਮੇਵਾਰੀਆਂ ਨਿਭਾਉਣੀਆਂ ਵੀ ਸਾਡੇ ਲਈ ਬੜੀਆਂ ਜ਼ਰੂਰੀ ਹਨ, ਪਰ ਸਭ ਤੋਂ ਪਹਿਲਾਂ ਜ਼ਰੂਰੀ ਹੈ ਨਾਮ ਦੀ ਕਮਾਈ ਕਰਨੀ, ਪਰਮ ਪਿਤਾ ਪਰਮਾਤਮਾ ਜੀ ਦਾ ਸੱਚਾ ਨਾਮ ਜਪਣਾ। ਜਿਹੜੇ ਭੈਣ ਭਰਾ ਆਪਣੇ ਦਿਨ ਦੀ ਸ਼ੁਰੂਆਤ ਪਰਮਾਤਮਾ ਜੀ ਦੇ ਨਾਮ ਤੋਂ ਕਰਦੇ ਆ, ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਵੀ ਉਹਨਾਂ ਤੇ ਉੱਪਰ ਇੱਦਾਂ ਦੀ ਕਿਰਪਾ ਕਰਦੇ ਆ, ਉਹਨਾਂ ਦੇ ਦਿਨ ਭਰ ਦੇ ਕੀਤੇ ਜਾਣ ਵਾਲੇ ਸਾਰੇ ਕੰਮ ਧੰਦੇ ਆਸਾਨ ਹੋ ਜਾਂਦੇ ਆ। ਉਹ ਆਸਾਨ ਤਰੀਕੇ ਦੇ ਨਾਲ, ਸ਼ਾਂਤ ਮਨ ਦੇ ਨਾਲ ਆਪਣੇ ਕੰਮਾਂ ਨੂੰ ਪੂਰਾ ਕਰ ਲੈਂਦੇ ਆ। ਸੋ ਦਿਨ ਦੀ ਸ਼ੁਰੂਆਤ ਪਰਮਾਤਮਾ ਜੀ ਦੇ ਨਾਮ ਤੋਂ ਕਰੋ। ਜੇਕਰ ਤੁਸੀਂ ਜ਼ਿਆਦਾ ਸਮਾਂ ਨਹੀਂ ਬੈਠ ਸਕਦੇ, ਭਜਨ ਬੰਦਗੀ ਨਹੀਂ ਕਰ ਸਕਦੇ, ਕੁਝ ਦੇਰ ਤੱਕ ਤੁਸੀਂ ਪਾਠ ਨਹੀਂ ਕਰ ਸਕਦੇ, ਤਾਂ ਘੱਟੋ ਘੱਟ ਚੌਂਕੜਾ ਮਾਰ ਕੇ ਪੰਜ ਦਸ ਮਿੰਟ ਗੁਰ ਮੰਤਰ ਜਪ ਲਓ, moolmantar da jaap ਕਰ ਲਓ, ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਹੀ ਕਰ ਲਓ। ਫਿਰ ਆਪਣੇ ਦੁਨਿਆਵੀ ਕੰਮ ਧੰਦੇ ਕਰ ਲੈਣੇ ਹਨ। ਉਹ ਕੰਮ ਧੰਦੇ ਕਰਦਿਆਂ ਕ ਹੋਇਆਂ ਵੀ ਤੁਸੀਂ ਵਾਹਿਗੁਰੂ ਵਾਹਿਗੁਰੂ ਨਾਮ ਜਾਪ ਕਰ ਸਕਦੇ ਹੋ। ਇਹ ਸਵੇਰ ਦੇ ਤਿੰਨ ਘੰਟੇ ਜਿਹੜੇ ਹੁੰਦੇ ਹਨ, ਭਜਨ ਬੰਦਗੀ ਕਰਨ ਦਾ ਇਹ ਸਮਾਂ ਹੁੰਦਾ ਹੈ। ਇਹ ਸਮਾਂ ਪਰਮ ਪਿਤਾ ਪਰਮਾਤਮਾ ਜੀ ਦੀ ਸਿਫਤ ਸਲਾਹ ਕਰਨ ਨੂੰ ਹੀ ਮਿਲਿਆ ਹੈ ਸਾਨੂੰ, ਪਰ ਅਸੀਂ ਇਹ ਤਿੰਨ ਘੰਟਿਆਂ ਵਿੱਚ ਆਪਣੇ ਦੁਨਿਆਵੀ ਕੰਮ ਧੰਦੇ ਨਿਬੇੜਨੇ ਸ਼ੁਰੂ ਕਰ ਦਿੰਦੇ ਹਾਂ। ਮਨ ਵਿੱਚ ਜੇਕਰ ਤੁਸੀਂ ਕੰਮ ਧੰਦਿਆਂ ਕਰਦਿਆਂ ਹੋਇਆਂ ਵੀ ਜਾਪ ਕਰ ਲਓਗੇ, ਤਾਂ ਪਰਮਾਤਮਾ ਜੀ ਦੀ ਕਿਰਪਾ ਫਿਰ ਵੀ ਤੁਹਾਡੇ ਤੇ ਹੋ ਜਾਵੇਗੀ, ਉਹ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ, ਜੀਵਨ ਹਮੇਸ਼ਾ ਚੜ੍ਹਦੀ ਕਲਾ ਵਾਲਾ ਬਣ ਜਾਵੇਗਾ। ਸ਼ੁਰੂਆਤ ਭਾਵੇਂ ਤੁਸੀਂ ਪੰਜ ਦਸ ਮਿੰਟ ਤੋਂ ਹੀ ਕਰ ਲਓ, ਫਿਰ ਵੇਖਿਓ ਪਰਮਾਤਮਾ ਜੀ ਕਿਵੇਂ ਤੁਹਾਡੇ ਤੇ ਕਿਰਪਾ ਕਰਦੇ ਹਨ। ਬਸ ਤੁਸੀਂ ਰਾਤ ਸੌਣ ਲੱਗਿਆਂ ਵੀ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਸੌਣਾ ਹੈ, ਪਰਮਾਤਮਾ ਜੀ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ, ਤਾਂ ਵੇਖਿਓ ਪਰਮਾਤਮਾ ਜੀ ਆਪ ਤੁਹਾਨੂੰ ਆਵਾਜ਼ ਮਾਰ ਕੇ ਉਠਾਉਣਗੇ ਤੇ ਪਰਮਾਤਮਾ ਜੀ ਦੀ ਕਿਰਪਾ ਹੁੰਦਿਆਂ ਵੀ ਦੇਰ ਨਹੀਂ ਲੱਗਣੀ।
ਇੱਕ ਵਾਰ ਇੱਦਾਂ ਹੀ ਆਖਦੇ ਹਨ ਕਿ ਮਨੁੱਖ ਜਿਹੜਾ ਤੇ ਉਹ ਬਾਬਾ ਨੰਦ ਸਿੰਘ ਜੀ ਦੇ ਕੋਲ ਆਇਆ। ਉਹਨੇ ਸਾਰੇ ਹੀ ਦੁੱਖ ਦੱਸ ਦਿੱਤੇ ਆ ਕੇ ਤੇ ਬਾਬਾ ਜੀ, ਪਹਿਲਾਂ ਤਾਂ ਮਾਲਕ ਦੀ ਮੇਰੇ ਤੇ ਬੜੀ ਕਿਰਪਾ ਸੀ, ਘਰ ਦੇ ਵਿੱਚ ਧਨ ਦੌਲਤ ਸ਼ੋਹਰਤ ਸਭ ਕੁਝ ਸੀ ਮੇਰੇ ਕੋਲ, ਮੇਰਾ ਪਰਿਵਾਰ ਵੀ ਮੇਰੇ ਨਾਲ ਸੀ, ਪਰ ਪਤਾ ਨਹੀਂ ਸਾਡੇ ਉੱਤੇ ਕਿਸੇ ਨੇ ਕੀ ਕਰ ਦਿੱਤਾ ਕਿ ਅਚਾਨਕ ਮੇਰੇ ਕਾਰੋਬਾਰ ਵਿੱਚ ਘਾਟਾ ਪੈ ਗਿਆ। ਹੁਣ ਘਰ ਵਿੱਚ ਬੜੀ ਗਰੀਬੀ ਹੈ, ਗਰੀਬੀ ਕਾਰਨ ਘਰ ਵਿੱਚ ਲੜਾਈ ਝਗੜਾ ਵੀ ਰਹਿਣ ਲੱਗ ਪਿਆ ਹੈ। ਮੇਰਾ ਪਰਿਵਾਰ ਵੀ ਮੇਰੇ ਤੋਂ ਦੂਰ ਹੋ ਗਿਆ ਹੈ, ਸਰੀਰ ਨੂੰ ਵੀ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਚੁੱਕੇ ਹਨ। ਮੈਨੂੰ ਕੋਈ ਐਸਾ ਮੰਤਰ, ਕੋਈ ਐਸਾ ਉਪਾਅ ਦੱਸੋ ਜਿਹਦੇ ਨਾਲ ਮੇਰੀ ਜ਼ਿੰਦਗੀ ਦੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣ। ਕਹਿੰਦੇ ਬਾਬਾ ਜੀ ਨੇ ਕਿਹਾ, ਭਾਈ ਨਾਮ ਜਪਿਆ ਕਰ, ਗੁਰੂ ਘਰ ਜਾ ਕੇ ਸੇਵਾ ਕਰਿਆ ਕਰ, ਸਿਮਰਨ ਕਰਿਆ ਕਰ ਤੇ ਹੌਲੀ ਹੌਲੀ ਤੇਰੇ ਪੁੰਨ ਬਣ ਜਾਣਗੇ। ਜਿਵੇਂ ਜਿਵੇਂ ਪੁੰਨ ਬਣਨਗੇ, ਤੇਰੇ ਮਾੜੇ ਕਰਮ ਕੱਟੇ ਜਾਣਗੇ, ਤੂੰ ਆਪਣੇ ਜੀਵਨ ਵਿੱਚ ਸੌਖਾ ਹੁੰਦਾ ਜਾਵੇਂਗਾ। ਕਹਿੰਦੇ ਉਹ ਮਨੁੱਖ ਸਹਿਜ ਸੁਭਾਅ ਹੀ ਕਹਿ ਬੈਠਾ ਕਿ ਨਹੀਂ ਬਾਬਾ ਜੀ, ਇਹ ਤਾਂ ਤੁਸੀਂ ਬਹੁਤ ਲੰਬਾ ਕੰਮ ਦੱਸ ਦਿੱਤਾ, ਕਦੋਂ ਮੈਂ ਨਾਮ ਜਪਾਂ, ਸੇਵਾ ਕਰਾਂ, ਪਤਾ ਨਹੀਂ ਕਿੰਨਾ ਚਿਰ ਲੱਗ ਜਾਵੇ, ਮੇਰੇ ਕੋਲੋਂ ਇੰਨਾ ਔਖਾ ਕੰਮ ਨਹੀਂ ਹੋਣਾ, ਮੈਨੂੰ ਤਾਂ ਕੋਈ ਸੌਖਾ ਜਿਹਾ ਰਾਹ ਦੱਸੋ ਜਿਹਦੇ ਨਾਲ ਛੇਤੀ ਛੇਤੀ ਪੁੰਨ ਬਣਨ, ਮੇਰੇ ਮਾੜੇ ਕਰਮ ਕੱਟੇ ਜਾਣ। ਕਹਿੰਦੇ ਕਿ ਫਿਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਸੰਤ ਮਹਾਂਪੁਰਖ ਜੀ ਕਹਿਣ ਲੱਗੇ, ਜੇਕਰ ਤੂੰ ਆਪਣੇ ਮਾੜੇ ਕਰਮ ਛੇਤੀ ਕਟਵਾਉਣਾ ਚਾਹੁੰਦਾ ਹੈ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰ, ਸਵਾ ਘੰਟਾ moolmantar da jaap ਕਰ, ਗੁਰ ਮੰਤਰ ਜਪਿਆ ਕਰ, ਫਿਰ ਫਿਰ ਉਸ ਤੋਂ ਬਾਅਦ ਹੱਥ ਵਿੱਚ ਇੱਕ ਪੀਪਾ ਫੜ ਕੇ ਆਪਣੇ ਪਿੰਡ ਦੀ ਹਰ ਗਲੀ ਮੁਹੱਲੇ ਦੇ ਘਰ ਦੇ ਅੱਗੇ ਜਾ ਕੇ ਖੜਕਾਇਆ ਕਰ, ਹੋਕਾ ਦੇਣਾ ਹੈ, ਉੱਠੋ ਜਾਗੋ, ਸਵੇਰਾ ਹੋ ਗਿਆ ਹੈ, ਜਾਗ ਸਵੇਰੇ ਉੱਠ ਮਨਾ, ਨਾਮ ਜਪਣ ਦਾ ਵੇਲਾ। ਬਾਬਾ ਜੀ ਕਹਿਣ ਲੱਗੇ, ਤੇਰੇ ਪੀਪੇ ਖੜਕਾਉਣ ਨਾਲ, ਤੇਰਾ ਹੋਕਾ ਦੇਣ ਨਾਲ ਹੋਰ ਵੀ ਕਿੰਨੇ ਜੀਅ gurbani ਦੇ ਨਾਲ ਜੁੜ ਜਾਣਗੇ, ਫਿਰ ਤੇਰੇ ਪੁੰਨ ਛੇਤੀ ਬਣ ਜਾਣਗੇ। ਜਿਵੇਂ ਜਿਵੇਂ ਤੇਰੇ ਹੋਕੇ ਨਾਲ ਲੋਕ ਉੱਠਣਗੇ, ਗੁਰੂ ਘਰੇ ਜਾਣਗੇ, ਨਾਮ ਜਪਣਗੇ, ਤੇਰਾ ਖਾਤਾ ਪੁੰਨਾਂ ਦੇ ਨਾਲ ਭਰ ਜਾਵੇਗਾ। ਉਸਨੇ ਇਸੇ ਤਰੀਕੇ ਨਾਲ ਕਰਨਾ ਸ਼ੁਰੂ ਕਰ ਦਿੱਤਾ। ਵਿੱਚੋਂ ਵਿੱਚੋਂ ਕੁਝ ਲੋਕ ਉਹਦੇ ਹੋਕੇ ਦੇਣ ਤੋਂ ਬੜੇ ਦੁਖੀ ਸਨ ਤੇ ਕੁਝ ਲੋਕ ਉਹਦੇ ਇਸ ਤਰ੍ਹਾਂ ਕਰਨ ਦੇ ਨਾਲ ਉਸ ਦਾ ਧੰਨਵਾਦ ਵੀ ਕਰਦੇ। ਸੋ ਸਾਧ ਸੰਗਤ ਜੀ, ਇਸ ਤਰੀਕੇ ਨਾਲ ਬਹੁਤ ਸਾਰੀ ਸੰਗਤ ਗੁਰੂ ਘਰ ਨਾਲ ਜੁੜ ਗਈ ਤੇ gurbani ਦਾ ਜਾਪ ਜਪਣਾ ਸ਼ੁਰੂ ਕਰ ਦਿੱਤਾ। ਸੋ ਸਾਧ ਸੰਗਤ ਜੀ, ਇਹ ਸਾਖੀ ਆਪਾਂ ਬਿਲਕੁਲ ਸ਼ਾਰਟ ਦੇ ਵਿੱਚ ਆਪ ਜੀ ਨਾਲ ਸਾਂਝੀ ਕੀਤੀ ਹੈ। ਬਹੁਤ ਗੱਲਾਂ ਸਮੇਂ ਦੇ ਵਿੱਚ, ਪਰ ਇਹ ਸਾਖੀ, ਇਹ ਘਟਨਾ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਮਤਲਬ ਇਹੀ ਸੀ ਕਿ ਅੰਮ੍ਰਿਤ ਵੇਲੇ ਦੀ ਕੀਤੀ ਹੋਈ ਭਜਨ ਬੰਦਗੀ ਸਾਡਾ ਬੇੜਾ ਪਾਰ ਕਰ ਸਕਦੀ ਹੈ। ਸੋ ਇਸ ਕਰਕੇ ਹਰ ਰੋਜ਼ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਭਜਨ ਬੰਦਗੀ ਕਰੋ, moolmantar da jaap ਕਰੋ, ਗੁਰ ਮੰਤਰ ਦਾ ਜਾਪ ਕਰੋ। ਜਿਸ ਤਰੀਕੇ ਦੇ ਨਾਲ ਉਸ ਵੀਰ ਨੇ ਆਪਣੇ ਪੁੰਨ ਬਣਾ ਲਏ ਤੇ ਉਸ ਦਾ ਕਾਰੋਬਾਰ ਵੀ ਵਧੀਆ ਚੱਲ ਪਿਆ, ਉਸ ਦੇ ਘਰ ਵਿੱਚ ਦੁਬਾਰਾ ਖੁਸ਼ੀਆਂ ਤੇ ਬਰਕਤਾਂ ਦੇ ਢੇਰ ਲੱਗ ਗਏ। ਉਸਨੇ ਫਿਰ ਬਾਬਾ ਜੀ ਦਾ ਧੰਨਵਾਦ ਕੀਤਾ ਤੇ ਨਾਲ ਹੀ ਜਿਹੜੇ ਲੋਕ gurbani ਨਾਲ ਜੁੜੇ ਹੋਏ ਸਨ, ਉਹਨਾਂ ਨੇ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।